ਪੰਜਾਬ ਵੈਦਰ ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ 28 ਤਰੀਕ ਰਾਤ ਦੇ ਟਾਈਮ ਦੇ ਮੌਸਮ ਦੀ ਜਾਣਕਾਰੀ ਸ਼ੇਅਰ ਕਰਾਂਗੇ ਤੇ ਫਿਰ ਪੰਜਾਬ ਦੀਆਂ ਕੁਝ ਖਬਰਾਂ ਉੱਤੇ ਨਜ਼ਰ ਮਾਰਾਂਗੇ। ਬਠਿੰਡਾ ਦੇ ਬਾਕੀ ਇਲਾਕੇ ਦੇ ਵਿੱਚ ਰਾਤ ਭਰ ਸੰਘਣੇ ਬੱਦਲ ਬਣੇ ਰਹਿਣਗੇ। ਹਲਕੇ ਤੋਂ ਦਰਮਿਆਨੀ ਬਾਰਿਸ਼ ਟੁੱਟਵੇਂ ਇਲਾਕੇ ਦੇ ਵਿੱਚ ਹੋ ਸਕਦੀ ਆ। 1 ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ ਤੇ ਵੱਧ ਤੋਂ ਵੱਧ ਟੈਂਪਰੇਚਰ 24 ਡਿਗਰੀ ਸੈਲਸੀਅਸ ਰਹੇਗਾ। ਜੇ ਮਾਝਾ ਇਲਾਕੇ ਤੇ ਅੰਮ੍ਰਿਤਸਰ ਇਲਾਕੇ ਉੱਤੇ ਨਜ਼ਰ ਮਾਰੀਏ ਤਾਂ 28 ਤਰੀਕ ਰਾਤ ਦੇ ਟਾਈਮ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਬਣੀ ਰਹੇਗੀ। 1 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਧੁੱਪ ਨਿਕਲਣ ਦੀ ਸੰਭਾਵਨਾ ਤੇ ਵੱਧ ਤੋਂ ਵੱਧ ਟੈਂਪਰੇਚਰ 21 ਡਿਗਰੀ ਸੈਲਸੀਅਸ ਬਣਿਆ ਰਹੇਗਾ। ਨਵਾਂ ਸ਼ਹਿਰ ਤੇ ਬਾਕੀ ਦੁਆਬਾ ਇਲਾਕੇ ਵਿੱਚ ਨਜ਼ਰ ਮਾਰੀਏ ਤਾਂ ਰਾਤ ਦੇ ਟਾਈਮ ਹਲਕੇ ਤੋਂ ਦਰਮਿਆਨੀ ਬਾਰਿਸ਼ ਰਾਤ ਦੇ 8-9 ਵਜੇ ਤੱਕ ਹੋ ਸਕਦੀ ਆ। ਉਸ ਤੋਂ ਬਾਅਦ ਸੰਘਣੇ ਬੱਦਲ ਤੇ ਰਾਤ ਦੇ ਟਾਈਮ 14 ਡਿਗਰੀ ਟੈਂਪਰੇਚਰ ਬਣਿਆ ਰਹੇਗਾ। 21 ਤਰੀਕ ਨੂੰ 1 ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬੱਦਲਵਾਈ ਦਿਖਾਈ ਦੇਵੇਗੀ ਤੇ ਵੱਧ ਤੋਂ ਵੱਧ ਟੈਂਪਰੇਚਰ 21 ਤੋਂ 23 ਡਿਗਰੀ ਸੈਲਸੀਅਸ ਹੋਵੇਗਾ। ਹੁਣ ਨਜ਼ਰ ਮਾਰਾਂਗੇ ਫਰਵਰੀ ਮਹੀਨੇ ਦੇ ਆਖਰੀ ਹਫ਼ਤੇ ਵਿੱਚ ਹੋਈਆਂ ਕੁਝ ਖਬਰਾਂ ਉੱਤੇ। ਪੰਜਾਬ ਵਿੱਚ ਤੰਦਰੁਸਤੀ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਤੇ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਵਿੱਚ ਲੋਕਾਂ ਨੂੰ ਤੰਦਰੁਸਤ ਰੱਖਣਾ ਤੇ ਉਹਨਾਂ ਨੂੰ ਖੇਡਾਂ ਦੇ ਪ੍ਰਤੀ ਜਾਗਰੂਕ ਕਰਨ ਦੀ ਮੰਗ ਕਰਨਾ। ਪੰਜਾਬ ਦੇ ਪੰਚਾਇਤੀ ਚੋਣਾਂ ਦਾ ਨਤੀਜਾ ਖੇਤਰਾਂ ਵਿੱਚ ਹੋਈਆਂ ਸਨ, ਜਿਨ੍ਹਾਂ ਵਿੱਚ ਰਾਜਨੀਤਿਕ ਪਾਰਟੀਆਂ ਕਈਆਂ ਦੀ ਕਾਫੀ ਜਿੱਤ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਆ। ਪੰਜਾਬ ਦੇ ਖੇਤੀਬਾੜੀ ਪ੍ਰੋਜੈਕਟ 'ਚ ਤਬਦੀਲੀਆਂ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਖੁਸ਼ਹਾਲੀ ਵਾਸਤੇ ਕੁਝ ਪ੍ਰੋਜੈਕਟਾਂ ਦੇ ਵਿੱਚ ਨਵੀਆਂ ਤਬਦੀਲੀਆਂ ਤੇ ਨਵੀਂ ਤਕਨੀਕੀ ਵਰਤੋਂ ਕਰਨ ਦੀ ਯੋਜਨਾ ਕੀਤੀ ਗਈ ਹੈ, ਜਿਸ ਦੇ ਨਾਲ ਕੋਸ਼ਿਸ਼ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਹੋਰ ਆਮਦਨੀ ਵਧਾਈ ਜਾਵੇ। ਪੰਜਾਬ ਦੇ ਸਿੱਖਾਂ ਲਈ ਵੀ ਇੱਕ ਨਵੀਂ ਆਰਥਿਕ ਯੋਜਨਾ, ਜੋ ਕਿ ਪੰਜਾਬ ਸਰਕਾਰ ਨੇ ਸਿੱਖ ਸਮੂਹ ਲਈ ਇੱਕ ਨਵੀਂ ਆਰਥਿਕ ਯੋਜਨਾ ਦਾ ਐਲਾਨ ਕੀਤਾ, ਜਿਸ ਦਾ ਮਕਸਦ ਸਿੱਖ ਜਨਤਾ ਤੇ ਆਰਥਿਕ ਸੁਧਾਰ ਸਹਾਇਤਾ ਕਰਨਾ। ਹੁਣ ਨਜ਼ਰ ਮਾਰਦੇ ਹਾਂ ਕੁਝ ਭਾਰਤ ਨਾਲ ਜੁੜੀਆਂ ਖਬਰਾਂ ਉੱਪਰ। ਭਾਰਤ ਤੇ ਯੂਰਪੀ ਐਗਰੀਮੈਂਟ 2025 ਦੇ ਦੌਰਾਨ ਵਪਾਰ, ਟੈਕਨੋਲੋਜੀ ਤੇ ਡਿਫੈਂਸ ਖੇਤਰ ਦੇ ਵਿੱਚ ਸਹਿਯੋਗ ਵਧਾਇਆ ਜਾਵੇਗਾ। ਵਿਸ਼ਵ ਬੈਂਕ ਵੱਲੋਂ ਪੰਜਾਬ ਨੂੰ ਕੁਝ ਸਿਫਾਰਸ਼ਾਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਭਾਰਤ ਨੂੰ ਕੁਝ ਸਿਫਾਰਸ਼ਾਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਉਹ ਤਬਦੀਲੀਆਂ ਕਰਨ ਦੇ ਨਾਲ 2047 ਤੱਕ ਭਾਰਤ ਦੀ ਆਮਦਨੀ ਕਾਫੀ ਵਧੇਗੀ। ਯੂਪੀ ਬੋਰਡ ਵਿਦਿਆਰਥੀਆਂ ਨੇ ਪਹਿਲੇ ਦਿਨ ਹੀ 14 ਗਲਤ ਸਟੂਡੈਂਟ ਤੇ 9 ਵਿਦਿਆਰਥੀਆਂ ਨੂੰ ਨਕਲ ਮਾਰਦੇ ਫੜਿਆ ਗਿਆ, ਜਿਸ ਦੇ ਵਿੱਚ ਐਜੂਕੇਸ਼ਨ ਬੋਰਡ ਹੁਣ ਸਖਤ ਕਾਰਵਾਈ ਕਰਨ ਜਾ। ਹੁਣ ਨਜ਼ਰ ਮਾਰਦੇ ਹਾਂ ਕੈਨੇਡਾ ਤੇ ਅਮਰੀਕਾ ਦੇ ਨਾਲ ਇਮੀਗ੍ਰੇਸ਼ਨ ਨਾਲ ਜੁੜੀਆਂ ਕੁਝ ਖਬਰਾਂ ਉੱਪਰ। ਨਿਊ ਜਰਸੀ ਦੇ ਵਿੱਚ ਵੱਡਾ ਇੱਕ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰ ਖੋਲ੍ਹਿਆ ਜਾਵੇਗਾ, ਜਿਸ ਦੇ ਵਿੱਚ ਗੈਰ ਕਾਨੂੰਨੀ ਲੋਕਾਂ ਨੂੰ ਰੱਖਿਆ ਜਾ ਸਕਦਾ ਹੈ। ਕੈਨੇਡਾ ਨੇ ਐਕਸਪ੍ਰੈਸ ਐਂਟਰੀ ਨੂੰ ਇੱਕ ਤਬਦੀਲੀਆਂ ਲਿਆਉਣ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ ਹੈ, ਹੋ ਸਕਦਾ ਜਿਸ ਦੇ ਵਿੱਚ ਐਂਟਰੀ ਸਕੋਰ ਨੂੰ ਵਧਾਇਆ ਜਾਵੇ।
ਕੈਨੇਡਾ ਦੀ IRCC immigration, refugee ਤੇ ਸਿਟੀਜ਼ਨਸ਼ਿਪ ਵਿਭਾਗ ਵੱਲੋਂ ਕਾਫੀ ਲੋਕਾਂ ਦੇ ਮਸਲੇ ਸੁਲਝਾਏ ਗਏ ਨੇ ਤੇ ਜੋ ਲੋਕ ਰੈਫਿਊਜੀ ਲੈਣਾ ਚਾਹੁੰਦੇ ਸਨ, ਉਹਨਾਂ ਦੇ ਅਰਜ਼ੀਆਂ ਰੱਦ ਵੀ ਕੀਤੀਆਂ ਗਈਆਂ ਨੇ ਤੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ। ਅਮਰੀਕਾ ਅਤੇ ਯੂਕਰੇਨ ਦੀ ਮਿਨਰਲਸ ਡੀਲ ਉੱਤੇ ਅਮਰੀਕਾ ਨੂੰ ਕਾਫੀ ਫਾਇਦਾ ਹੋਣ ਦੀ ਸੰਭਾਵਨਾ ਤੇ ਯੂਕਰੇਨ ਨੂੰ ਉਸ ਦੇ ਬਦਲੇ ਸਪੋਰਟ ਦੇਣ ਦੀ ਸੰਭਾਵਨਾ ਅਮਰੀਕਾ ਵੱਲੋਂ ਜਾਰੀ ਹੈ। ਟਰੰਪ ਸਰਕਾਰ ਵੱਲੋਂ 25% ਟੈਕਸ ਕੈਨੇਡਾ ਅਤੇ ਮੈਕਸੀਕੋ ਚੀਜ਼ਾਂ ਉੱਤੇ 4 ਤਰੀਕ ਨੂੰ ਸ਼ੁਰੂ ਹੋਵੇਗਾ ਤੇ ਚੀਨ ਦੀਆਂ ਚੀਜ਼ਾਂ ਉੱਪਰ 10। ਯੂਰਪੀ ਸੈਂਟਰਲ ਬੈਂਕ ਦੀਆਂ ਕੁਝ ਪਾਲਿਸੀ ਦੇ ਵਿੱਚ ਤਬਦੀਲੀ ਕਾਰਨ ਗਲੋਬਲ ਮਾਰਕੀਟਾਂ ਦੇ ਉੱਤੇ ਕੋਈ ਵੱਡਾ ਪ੍ਰਭਾਵ ਅਗਲੇ ਕੁਝ ਮਹੀਨਿਆਂ ਦੇ ਵਿੱਚ ਪੈਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ। ਇਜ਼ਰਾਈਲ ਹਮਸ ਸੀਜ਼ਫਾਇਰ ਦੁਬਾਰਾ ਤੋਂ ਖਤਮ ਹੋਣ ਤੇ ਦੁਬਾਰਾ ਤੋਂ ਜੰਗ ਲੱਗਣ ਦੀ ਸੰਭਾਵਨਾ ਇਲਾਕੇ ਦੇ ਵਿੱਚ ਬਣੀ ਹੋਈ ਆ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤਾਂ ਕਿ ਤੁਹਾਨੂੰ ਮੌਸਮ ਦੀ ਤੇ ਖਬਰਾਂ ਦੀ ਜਾਣਕਾਰੀ ਮਿਲਦੀ ਰਹੇ। ਬਹੁਤ ਬਹੁਤ ਤੁਹਾਡਾ ਧੰਨਵਾਦ।